ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਅਮਰ ਸ਼ਹੀਦ ਭਾਈ ਮਨੀ ਸਿੰਘ ਜੀ। ਪਹਿਲਾਂ, ਕੁਝ ਦਿਨ ਪਹਿਲਾਂ ਆਪਾਂ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਮਨਾਇਆ ਹੈ। ਉਹਨਾਂ ਦੇ ਪਰਿਵਾਰ ਦੀ ਸਿੱਖ ਹਿਸਟਰੀ ਦੇ ਵਿੱਚ ਬਹੁਤ ਵੱਡੀ ਇੱਕ ਕੁਰਬਾਨੀ ਹੈ। ਜਦੋਂ ਆਪਾਂ ਇਤਿਹਾਸ ਨੂੰ ਡੀਪਲੀ ਜਾ ਕੇ ਖੋਜਦੇ ਹਾਂ ਤਾਂ ਇਤਿਹਾਸਕਾਰਾਂ ਨੇ ਦੱਸਿਆ ਵੀ 58 ਜੀ, ਉਹਨਾਂ ਦੇ ਪਰਿਵਾਰ ਦੇ 58 ਮੈਂਬਰ ਸ਼ਹੀਦ ਹੋਏ ਵੇ ਆ। ਭਾਈ ਮਨੀ ਸਿੰਘ ਜੀ ਦਾ ਜੋ ਜਨਮ ਸੀ, ਉਹ 10 ਮਾਰਚ 1644 ਈਸਵੀ ਵਿੱਚ ਹੋਇਆ, ਪਿੰਡ ਅਲੀਪੁਰ, ਮੁਜ਼ੱਫਰਪੁਰ, ਪਾਕਿਸਤਾਨ ਦੇ ਵਿੱਚ ਹੋਇਆ ਸੀ। ਇਹਨਾਂ ਦੇ ਪਿਤਾ ਦਾ ਨਾਮ ਮਾਈ ਦਾਸ, ਦਾਦੇ ਦਾ ਨਾਮ ਬੱਲੂ ਰਾਏ ਤੇ ਮਾਤਾ ਦਾ ਨਾਮ ਮਦਰੀ ਬਾਈ ਸੀ। ਇਹਨਾਂ ਦੀ ਪਤਨੀ ਦਾ ਨਾਮ ਸੀਤਾ ਬਾਈ ਸੀ। ਤੇ ਅੱਜ ਆਪਾਂ ਜੋ ਗੱਲਬਾਤ ਕਰਨੀ ਹੈ, ਉਹ ਭਾਈ ਮਨੀ ਸਿੰਘ ਜੀ ਦੇ ਪੁੱਤਰਾਂ ਦੀ ਗੱਲ ਕਰਨੀ ਹੈ। ਸਟਾਰਟਿੰਗ ਆਪਾਂ ਕਰਾਂਗੇ ਕਿ ਇਤਿਹਾਸਕਾਰਾਂ ਨੇ ਇਹਨਾਂ ਦੇ 10 ਪੁੱਤਰਾਂ ਦਾ ਜ਼ਿਕਰ ਕੀਤਾ। 10 ਪੁੱਤਰ ਸੀ ਭਾਈ ਮਨੀ ਸਿੰਘ ਜੀ ਦੇ ਤੇ ਉਹਨਾਂ ਦੀ ਕਿਵੇਂ ਕਿਵੇਂ ਸ਼ਹਾਦਤ ਹੋਈ ਹੈ, ਅੱਜ ਆਪਾਂ ਉਹਨਾਂ ਬਾਰੇ ਸਾਰੀ ਗੱਲ ਚਰਚਾ ਕਰਾਂਗੇ ਜੋ ਵੀ ਹੈ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ, ਜਦੋਂ ਜਿਹੜੀ ਲੋਹਗੜ੍ਹ ਦੀ ਜੰਗ ਹੁੰਦੀ ਹੈ ਨਾ, ਲੋਹਗੜ੍ਹ ਦੀ, ਕਿਲ੍ਹਾ ਲੋਹਗੜ੍ਹ ਤੇ ਜਿਹੜਾ ਰਾਜਾ ਕੇਸਰੀ ਚੰਦ ਸੀ, ਉਹਨੇ ਚੈਲੰਜ ਕੀਤਾ ਸੀ। ਜਦੋਂ ਹੋਕਾ ਦਿੱਤਾ ਗਿਆ ਸੀ ਵੀ ਕੋਈ ਹੈ ਇਹੋ ਜਿਹਾ ਮਾਈ ਦਾ ਲਾਲ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਸਿਰ ਵੱਢ ਕੇ ਲਿਆਵੇ। ਆਪਾਂ ਤਾਂ ਸਤਿਕਾਰ ਨਾਲ ਕਹਿੰਦੇ ਨਾ ਗੁਰੂ ਗੋਬਿੰਦ ਸਿੰਘ ਜੀ ਦਾ, ਉਹਨਾਂ ਨੇ ਤਾਂ ਸਿੱਧੇ ਹੀ ਐਂ ਕਿਹਾ ਸੀ, ਗੋਬਿੰਦ ਸਿੰਘ, ਗੋਬਿੰਦ ਦਾ ਕੋਈ ਸਿਰ ਵੱਢ ਕੇ ਲਿਆਵੇ। ਤੇ ਉਹਨੂੰ ਚੈਲੰਜ ਕੀਤਾ ਸੀ ਕੇਸਰੀ ਚੰਦ ਨੇ। ਉਹਨੇ ਹੱਥ ਖੜ੍ਹਾ ਕੀਤਾ, ਉਹ ਖੜ੍ਹਾ ਹੋਇਆ ਜਾਣੀ, ਉਹ ਕਹਿੰਦਾ ਮੈਂ ਸਿਰ ਵੱਢ ਕੇ ਲਿਆਉਂਗਾ। ਤੇ ਇਹਦੇ ਲਈ ਫਿਰ ਪਲੈਨਿੰਗ ਪੂਰੀ ਕੀਤੀ ਗਈ ਸੀ। ਪਲੈਨਿੰਗ ਕਿਸ ਤਰ੍ਹਾਂ ਹੋਈ, ਆਪਾਂ ਨੇ ਇਤਿਹਾਸ ਸੁਣਿਆ ਵੀ ਹੈ ਤੇ ਪੜ੍ਹਿਆ ਵੀ ਹੈ, ਆਪਾਂ ਨੂੰ ਪਤਾ। ਕਹਿੰਦੇ ਇੱਕ ਹਾਥੀ ਨੂੰ ਤਿਆਰ ਕੀਤਾ ਗਿਆ, ਹਾਥੀ ਨੂੰ ਦਾਰੂ ਦਾ ਨਸ਼ਾ ਪਿਲਾਇਆ ਗਿਆ, ਉਹਨੂੰ ਨਸ਼ੇ ਦੇ ਵਿੱਚ ਅੰਧਾ ਧੁੰਦ ਕੀਤਾ ਗਿਆ। ਤੇ ਉਹਨਾਂ ਦੀ ਸਕੀਮ ਇਹ ਸੀ, ਪਲੈਨਿੰਗ ਇਹ ਕੀਤੀ ਸੀ ਕਿ ਹਾਥੀ ਨਸ਼ੇ ਨਾਲ ਅੰਧਾ ਧੁੰਦ ਹੋਇਆ ਅੱਗੇ ਚੱਲੇਗਾ, ਉਹਦੇ ਪਿੱਛੇ ਸਿਪਾਹੀਆਂ ਦੀ ਫੌਜ ਚੱਲੇਗੀ ਤੇ ਉਹ ਜਿਹੜਾ ਲੋਹਗੜ੍ਹ ਦਾ ਕਿਲ੍ਹਾ, ਦਰਵਾਜ਼ਾ, ਉਹਨੂੰ ਤੋੜੂਗਾ ਹਾਥੀ। ਕਿਉਂਕਿ ਲੋਹਗੜ੍ਹ ਦੇ ਕਿਲ੍ਹੇ ਨੂੰ ਤਾਂ ਕਰਕੇ ਤੋੜਨਾ ਚਾਹੁੰਦੇ ਸੀ, ਉੱਥੇ ਸਾਰੇ ਸ਼ਸਤਰ ਪਏ ਸੀ, ਹਥਿਆਰ, ਜ਼ਖੀਰਾ ਉੱਥੇ ਸੀ ਮੇਨ। ਉਹ ਚਾਹੁੰਦੇ ਸੀ ਵੀ ਆਪਾਂ ਇਹਦੇ ਤੇ ਕਬਜ਼ਾ ਕਰ ਲਾਂਗੇ ਤੇ ਫਿਰ ਲੜਾਈ ਲੜ ਹੀ ਨਹੀਂ ਸਕਦੇ। ਤੇ ਉੱਧਰੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਪਤਾ ਲੱਗਿਆ ਤੇ ਉਹਨੇ ਕਿਹਾ ਵੀ ਆਹ ਮੇਰਾ ਇੱਧਰ ਵੀ ਹਾਥੀ ਹੈ ਦੁਨੀ ਚੰਦ, ਆਪਾਂ ਨੂੰ ਪਤਾ। ਉਹਨੇ ਦੁਨੀ ਚੰਦ ਵੱਲ ਹੱਥ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਤੇ ਦੁਨੀ ਚੰਦ ਦੇ ਮਨ ਦੇ ਵਿੱਚ ਇਹੋ ਜਿਹਾ ਡਰ ਆ ਗਿਆ ਜਦੋਂ ਵਿਸ਼ਵਾਸ ਨਾ ਹੋਵੇ, ਬੇਪ੍ਰਤੀਤਿਆਂ ਦੀ ਗੱਲ ਹੁੰਦੀ ਹੈ।
ਤੇ ਉਹ ਰਾਤੇ ਰਾਤ ਕੰਧ ਟੱਪ ਗਿਆ ਸੀ। ਜਦੋਂ ਪਤਾ ਲੱਗਿਆ ਵੀ ਕੰਧ ਟੱਪ ਗਿਆ, ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਕਹਿੰਦਾ ਕੋਈ ਗੱਲ ਨਹੀਂ, ਜੇ ਹਾਥੀ ਕੰਧ ਟੱਪ ਗਿਆ ਮੇਰਾ ਦੁਨੀ ਚੰਦ, ਤੇ ਮੇਰੇ ਕੋਲੇ ਮੇਰਾ ਸ਼ੇਰ ਬਚਿੱਤਰ ਸਿੰਘ ਹੈ ਨਾ। ਇੱਥੇ ਇੱਕ ਹੋਰ ਗੱਲ ਵੀ ਦੱਸ ਦਿਆਂ ਮੈਂ। ਇੱਥੇ ਗੁਰੂ ਗੋਬਿੰਦ ਸਿੰਘ ਜੀ ਫਤਿਹਗੜ੍ਹ ਸਾਹਿਬ ਦੇ ਕਿਲ੍ਹੇ ਦੇ ਵਿੱਚ ਇੱਥੇ ਜਦੋਂ ਲੋਹਗੜ੍ਹ ਦੀ ਜੰਗ ਹੁੰਦੀ ਹੈ ਤੇ ਸਿੰਘ ਹੀ ਲੜਾਈ ਕਰਨ ਜਾਂਦੇ ਆ। ਉਧਰੋਂ ਮੁਗਲਾਂ ਨੇ ਆਪਣਾ ਹਾਥੀ ਤਿਆਰ ਕੀਤਾ ਨਸ਼ੇ ਦੇ ਅੰਧੇ ਧੁੰਦ ਵਿੱਚ, ਇੱਧਰ ਥਾਪੜਾ ਲਿਆ ਭਾਈ ਬਚਿੱਤਰ ਸਿੰਘ ਨੇ, ਇਹ ਚੱਲਿਆ। ਲੋਹਗੜ੍ਹ ਦੇ ਕਿਲ੍ਹੇ ਤੇ ਉਹਨਾਂ ਨੇ ਅਟੈਕ ਕੀਤਾ। ਇੱਧਰੋਂ ਜਦੋਂ ਬਾਬਾ ਬਚਿੱਤਰ ਸਿੰਘ ਜੀ, ਭਾਈ ਬਚਿੱਤਰ ਸਿੰਘ ਜਿਹੜਾ ਭਾਈ ਮਨੀ ਸਿੰਘ ਜੀ ਦੇ ਪੁੱਤਰ ਹੈ, ਸਪੁੱਤਰ ਹੈ, ਉਹ ਜਾ ਰਹੇ ਆ। ਤੇ ਇਤਿਹਾਸਕਾਰਾਂ ਨੇ ਦੱਸਿਆ ਜਿਹੜਾ ਭਾਈ ਬਚਿੱਤਰ ਸਿੰਘ ਆ ਨਾ, ਉਹਨਾਂ ਦਾ ਕੱਦ ਕਾਠ ਬਹੁਤਾ ਜ਼ਿਆਦਾ ਨਹੀਂ ਹੈ, 5.5 ਫੁੱਟ ਕੱਦ ਕਾਠ ਲਿਖਿਆ। ਤੇ ਉਹਨਾਂ ਕੋਲੇ ਜਿਹੜੀ ਨਾਗਣੀ ਆ, ਉਹਦਾ ਜਿਹੜਾ ਉੱਪਰ ਨਾਗ ਲੱਗਿਆ ਉੱਪਰ, ਜਿਹਨੂੰ ਆਪਾਂ ਕਹਿੰਦੇ ਆ ਜਿਹੜਾ ਉੱਪਰ ਨਾਗ ਲੱਗਿਆ ਹੁੰਦਾ ਤਾਂ ਕਰਕੇ ਉਹਨੂੰ ਨਾਗਣੀ ਕਹਿੰਦੇ ਆ, ਉਹ 2 ਫੁੱਟ ਤੇ 9 ਇੰਚ ਦਾ ਹੈ। ਕਹਿੰਦੇ ਉਧਰੋਂ ਹਾਥੀ ਨਸ਼ੇ ਦੇ ਵਿੱਚ ਮਸਤ ਹੋਇਆ ਹੁੰਦਾ, ਇਧਰੋਂ ਗੁਰੂ ਦਾ ਸਿੰਘ ਵੀ ਮਸਤ ਹੋ ਕੇ ਜਾਂਦਾ। ਇਹ ਨਾਮ ਦੀ ਖੁਮਾਰੀ ਚੜ੍ਹੀ ਵੀ ਹੈ, ਗੁਰੂ ਦੇ ਥਾਪੜੇ ਨੇ ਇਹਨੂੰ ਮਸਤ ਕੀਤਾ। ਤੇ ਜਦੋਂ ਹਾਥੀ ਦੇ ਆਹਮਣੋ ਸਾਹਮਣੇ ਹੋਇਆ ਨਾ ਭਾਈ ਬਚਿੱਤਰ ਸਿੰਘ ਦਾ ਘੋੜਾ, ਤੇ ਆਪਾਂ ਨੂੰ ਪਤਾ ਨਾ ਨਿਹੰਗ ਸਿੰਘ ਕਿਵੇਂ ਘੋੜੇ ਨੂੰ ਖੜ੍ਹਾ ਕਰ ਦਿੰਦੇ ਆ। ਤੇ ਭਾਈ ਬਚਿੱਤਰ ਸਿੰਘ ਨੇ ਆਪਣੇ ਘੋੜੇ ਨੂੰ ਖੜ੍ਹਾ ਕੀਤਾ ਤੇ ਰਕਾਬ ਦੇ ਵਿੱਚ ਦੋਨੇ ਪੈਰ ਰੱਖ ਕੇ ਦੋਨੇ ਹੱਥਾਂ ਨਾਲ ਨਾਗਣੀ ਪੂਰੇ ਜ਼ੋਰ ਨਾਲ ਜੋ ਮਾਰੀ ਨਾ, ਤੇ ਹਾਥੀ ਦੇ ਸਿਰ ਦੇ ਵਿੱਚ 2 ਫੁੱਟ ਤੇ 9 ਇੰਚ ਦਾ ਜਿਹੜਾ ਮੂਹਰੇ ਨਾਗ ਲੱਗਿਆ ਸੀ, ਪੂਰਾ ਅੰਦਰ ਚਲਿਆ ਗਿਆ ਹਾਥੀ ਦੇ ਸਿਰ ਦੇ ਵਿੱਚ। ਜੋ ਵੱਜਿਆ, ਹਾਥੀ ਚੀਕਦਾ ਹੋਇਆ ਪਿੱਛੇ ਨੂੰ ਭੱਜਿਆ, ਫੌਜਾਂ ਨੂੰ ਲਤਾੜਦਾ ਹੋਇਆ। ਤੇ ਫਿਰ ਜੋ ਕੇਸਰੀ ਚੰਦ ਪਿੱਛੇ ਭੱਜਣ ਲੱਗਿਆ, ਭਾਈ ਉਦੇ ਸਿੰਘ, ਇਹ ਵੀ ਭਾਈ ਮਨੀ ਸਿੰਘ ਜੀ ਦੇ ਸਪੁੱਤਰ ਹੈ। ਭਾਈ ਉਦੇ ਸਿੰਘ ਤੇ ਕਿਰਪਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਇਹਨਾਂ ਨੂੰ ਕਿਰਪਾ ਵਰਛਾ ਬਖਸ਼ਿਆ ਸੀ। ਇਹ ਵੀ ਕੇਸਗੜ੍ਹ, ਉੱਥੇ ਆਪਣੇ ਤਖਤ ਕੇਸਗੜ੍ਹ ਹੈ, ਆਪਣੇ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਵੀ ਹੈ ਉੱਥੇ ਸਿੰਘ ਸਾਹਿਬ। ਤੇ ਜਿਹੜਾ ਨਾਗਣੀ ਦੀ ਆਪਾਂ ਗੱਲ ਕੀਤੀ ਹੈ, ਇਹ ਵੀ ਉੱਥੇ ਰੱਖਿਆ ਵਾ ਕੇਸਗੜ੍ਹ ਸਾਹਿਬ ਤੇ। ਤੇ ਭਾਈ ਉਦੇ ਸਿੰਘ ਜੀ ਨੇ ਫਿਰ ਘੋੜਾ ਭਜਾਇਆ, ਕੇਸਰੀ ਚੰਦ ਨੂੰ ਲਲਕਾਰਿਆ ਵੀ ਤੂੰ ਚੈਲੰਜ ਕੀਤਾ ਸੀ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢੂੰਗਾ। ਤੇ ਫਿਰ ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਭਾਈ ਉਦੇ ਸਿੰਘ ਨੇ ਜਿਹੜਾ ਕਿਰਪਾ ਬਰਛਾ ਸੀ ਨਾ, ਉਹਦੇ ਤੇ ਟੰਗ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਲੈ ਕੇ ਆਇਆ ਸੀ। ਤੇ ਜਦੋਂ ਇੰਨਾ ਤੇਜ਼ ਘੋੜਾ ਦੌੜਾਇਆ ਨਾ, ਜਦੋਂ ਸਿਰ ਵੱਢਿਆ ਤੇ ਮਗਰ ਫੌਜਾਂ ਨੇ, ਮੁਗਲ ਫੌਜਾਂ ਨੇ ਬਹੁਤ ਸਾਰੀ ਗੋਲਾਬਾਰੀ ਕੀਤੀ। ਜਿਹੜਾ ਉਹ ਕਿਰਪਾ ਬਰਛਾ, ਉਹਦੇ ਉੱਪਰ ਜਿਹੜੀ ਫਾਲ ਆ, ਉਹਦੇ ਤੇ ਵੀ ਤੁਸੀਂ ਕਿਤੇ ਦਰਸ਼ਨ ਕਰੋ ਕੇਸਗੜ੍ਹ ਸਾਹਿਬ ਦੇ ਵਿੱਚ, ਉਹਦੇ ਉੱਤੇ ਵੀ ਗੋਲੀ ਲੱਗੀ ਵੀ ਆ। ਜਿਹੜਾ ਉਹ ਸ਼ਸਤਰ ਦੇ ਥੱਲੇ ਗੋਲ ਆਕਾਰ ਬਣਿਆ ਵਾ, ਉਹਦੇ ਤੇ ਵੀ ਗੋਲੀ ਲੱਗੀ ਵੀ ਆ। ਗੁਰੂ ਦੀ ਕਿਰਪਾ ਸੀ, ਭਾਈ ਉਦੇ ਸਿੰਘ ਨੂੰ ਗੋਲੀ ਨਹੀਂ ਲੱਗੀ। ਤੇ ਉੱਥੋਂ ਫਿਰ ਇਹ ਉਹਦਾ ਕੇਸਰੀ ਚੰਦ ਦਾ ਸਿਰ ਵੱਢ ਕੇ ਲਿਆਉਂਦੇ ਆ। ਉਸ ਤੋਂ ਬਾਅਦ ਫਿਰ ਜਿਹੜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾਬੰਦੀ ਹੁੰਦੀ ਹੈ, ਜਿੱਦੇ ਕਿਲ੍ਹਾ ਖਾਲੀ ਕਰਦੇ ਆ। ਜੋ ਕਿਲ੍ਹਾ ਖਾਲੀ ਕਰਕੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਨਿਕਲਦੇ ਆ, ਕੀਰਤਪੁਰ 9 ਕਿਲੋਮੀਟਰ ਆ ਅਨੰਦਪੁਰ ਸਾਹਿਬ ਤੋਂ, ਉੱਥੋਂ 3 ਕਿਲੋਮੀਟਰ ਸਾਹੀ ਟਿੱਬੀ, ਉੱਥੇ ਆ ਕੇ ਫਿਰ ਯੁੱਧ ਹੁੰਦਾ। ਜਦੋਂ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਜੀ ਜਥੇ ਦੇ ਪਿੱਛੇ ਚੱਲ ਰਹੇ ਸੀ, ਉਹਨਾਂ ਨੂੰ ਜੋ ਘੇਰਾ ਪੈ ਜਾਂਦਾ ਤੇ ਗੁਰੂ ਗੋਬਿੰਦ ਸਿੰਘ ਜੀ ਫਿਰ ਭੇਜਦੇ ਆ ਸਿੰਘਾਂ ਨੂੰ, ਭਾਈ ਜੀਵਨ ਸਿੰਘ ਜੈਤਾ ਜੀ ਨੂੰ ਤੇ ਭਾਈ ਉਦੇ ਸਿੰਘ ਨੂੰ ਭੇਜਦੇ ਵੀ ਜਾ ਹੁਣ ਸਿੰਘਾਂ ਨੂੰ ਕੱਢ ਕੇ ਲਿਆ, ਅਜੀਤ ਸਿੰਘ ਸਾਹਿਬਜ਼ਾਦੇ ਨੂੰ ਕੱਢ ਕੇ ਲਿਆ, ਹੁਣ ਘੇਰਾ ਪਿਆ ਵਾ। ਤੇ ਬਾਬਾ ਜੀਵਨ ਸਿੰਘ ਜੀ ਹੋਣੀ ਉੱਥੋਂ ਲੈ ਕੇ ਆਉਂਦੇ ਤੇ ਉਦੇ ਸਿੰਘ ਉੱਥੇ ਲੜਾਈ ਕਰਦਾ, ਅੱਧੀ ਰਾਤ ਨੂੰ ਫਿਰ ਉੱਥੇ ਸ਼ਹੀਦ ਹੋ ਜਾਂਦੇ ਆ। ਭਾਈ ਉਦੇ ਸਿੰਘ ਜੀ ਸ਼ਹੀਦ ਹੋ ਗਏ, ਭਾਈ ਮਨੀ ਸਿੰਘ ਜੀ ਦੇ ਸਪੁੱਤਰ ਆ। ਇਸ ਤੋਂ ਪਹਿਲਾਂ ਇਹ ਭਾਈ ਭਗਵਾਨ ਸਿੰਘ ਜੀ ਆ, ਉਹ ਵੀ ਭਾਈ ਮਨੀ ਸਿੰਘ ਦੇ, ਇਹ 1700 ਦੇ ਵੀ ਫਤਿਹਗੜ੍ਹ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੋ ਗਿਆ ਸੀ। ਉਸ ਤੋਂ ਬਾਅਦ ਜਦੋਂ ਫਿਰ ਸਰਸਾ ਨਦੀ ਨੂੰ ਪਾਰ ਕਰਦੇ ਆ, ਅੱਗੇ ਉਹ ਰੰਗੜ ਆ ਜਿਹੜੇ ਰੰਗੜ ਹਮਲਾ ਕਰਦੇ ਆ, ਤੇ ਉਹ ਰੰਗੜਾਂ ਨੇ ਇੰਨੇ ਜ਼ੋਰ ਦੀ ਜੋ ਹਮਲਾ ਕੀਤਾ, ਭਾਈ ਬਚਿੱਤਰ ਸਿੰਘ ਜੀ ਉੱਥੇ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦੇ ਆ। ਇੰਨੇ ਜ਼ਿਆਦਾ ਜ਼ਖਮੀ ਹੋ ਗਏ ਤੇ ਉਹ ਜਦੋਂ ਫਿਰ ਉੱਥੇ ਕੋਟਲਾ ਨਿਹੰਗ ਖਾਨ ਦੇ ਘਰ ਲੈ ਕੇ ਜਾਂਦੇ ਆ ਤੇ ਉਹ ਬੇਹੋਸ਼ੀ ਦੇ ਵਿੱਚ ਹੀ ਹੁੰਦੇ ਆ ਭਾਈ ਬਚਿੱਤਰ ਸਿੰਘ ਜੀ। ਕੋਟਲਾ ਨਿਹੰਗ ਖਾਨ ਦੀ ਇੱਕ ਧੀ ਹੈ ਬੀਬੀ ਮੁਮਤਾਜ਼, 7-8 ਸਾਲਾਂ ਦੀ ਉਮਰ ਦੱਸੀ ਹੈ ਇਤਿਹਾਸਕਾਰਾਂ ਨੇ ਉਹਨਾਂ ਨੇ। ਤੇ ਉਹਨਾਂ ਨੇ ਇੱਕ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਨੂੰ ਲਟਾ ਤਾ ਕਿਉਂਕਿ ਬੇਹੋਸ਼ੀ ਹਾਲਤ ਦੇ ਵਿੱਚ ਸੀ। ਤੇ ਉਹ ਬੀਬੀ ਮੁਮਤਾਜ਼ ਉਹਨਾਂ ਦੀ ਸੇਵਾ ਦੇ ਵਿੱਚ ਲੱਗ ਜਾਂਦੀ। ਮੁਗਲਾਂ ਦੀ ਫੌਜ ਮਗਰ ਆਉਂਦੀ ਹੈ, ਜਦੋਂ ਤਲਾਸ਼ੀ ਲੈਂਦੀ ਹੈ, ਪੁੱਛਦੀ ਆ ਕਿ ਵੀ, ਤੇ ਉਹਦਾ ਘਰ ਦੀ ਤਲਾਸ਼ੀ ਲੈਂਦੇ ਤੇ ਪੁੱਛਦੇ ਵੀ ਆ ਕਮਰੇ ਦੇ ਵਿੱਚ ਕੌਣ ਹੈ। ਤੇ ਕੋਟਲਾ ਨਿਹੰਗ ਖਾਨ ਨੇ ਇੱਕ ਬਹੁਤ ਵੱਡੀ ਇੱਥੇ ਗੱਲ ਬੋਲੀ, ਜਿਹੜੀ ਇੱਕ ਮੁਸਲਮਾਨ ਧਰਮ ਦੇ ਵਿੱਚ ਬਹੁਤ ਵੱਡੀ ਇੱਕ ਗੱਲ ਹੁੰਦੀ ਹੈ ਇੱਜ਼ਤ ਤੇ ਸਤਿਕਾਰ ਦੀ। ਉਹਨਾਂ ਨੇ ਕਿਹਾ ਵੀ ਇਸ ਕਮਰੇ ਦੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਹੈ। ਤੇ ਮੁਸਲਮਾਨਾਂ ਦੇ ਵਿੱਚ ਖਾਸੀਅਤ ਹੈ, ਜਿੱਥੇ ਉਹਨਾਂ ਦੀ ਬਹੂ ਬੇਟੀ ਧੀ ਰਾਣੀ ਹੁੰਦੀ, ਉਹ ਕਮਰੇ ਦੇ ਵਿੱਚ ਜਾਂਦੇ ਨਹੀਂ ਹੈ। ਆਪਾਂ ਆਮ ਵੀ ਦੇਖਦੇ ਹੁੰਦੇ, ਅਸੀਂ ਫੌਜ ਦੇ ਬੰਦੇ, ਸਾਡੀ ਕਸ਼ਮੀਰ ਦੇ ਵਿੱਚ ਡਿਊਟੀ ਹੈ, ਇਹਨਾਂ ਦੇ ਹਰੇਕ ਕਮਰੇ 'ਚ ਪਰਦੇ ਪਾਏ ਵੇ ਹੁੰਦੇ ਆ ਜਿੱਥੇ ਔਰਤਾਂ ਰਹਿੰਦੀਆਂ ਹਰੇਕ 'ਚ। ਐ ਨਹੀਂ ਵੀ ਮੇਨ ਦੀਵਾਰ ਦਾ ਜਾਂ ਮੇਨ ਗੇਟ ਖੁੱਲ੍ਹ ਗਿਆ ਵੀ ਆਪਾਂ ਸਾਹਮਣੇ ਆ ਵੀ ਕੋਈ ਇੱਦਾਂ ਕੋਈ ਕਿਸੇ ਨੂੰ ਨਹੀਂ ਦੇਖ ਸਕਦਾ ਹੁੰਦਾ, ਕਿਉਂਕਿ ਸਾਰੇ ਪਰਦੇ ਪਾਏ ਹੁੰਦੇ। ਇਹ ਇਸ ਚੀਜ਼ ਦੇ ਬੜੇ ਹੀ ਪਰਪੱਕ ਹੁੰਦੇ ਆ। ਤੇ ਉਹਨਾਂ ਨੇ ਉਹ ਦਰਵਾਜ਼ਾ ਖੋਲ੍ਹਿਆ ਨਹੀਂ, ਉਹ ਕਹਿੰਦੇ ਠੀਕ ਹੈ ਵੀ ਤੇਰੀ ਧੀ ਤੇ ਤੇਰਾ ਜਵਾਈ ਹੈ, ਕੋਈ ਗੱਲ ਨਹੀਂ। ਪਰ ਉਹ ਬਚਿੱਤਰ ਸਿੰਘ ਜੀ ਉੱਥੇ ਸੁਬਾਹ ਨੂੰ ਉਹ ਵੀ ਸ਼ਹੀਦ ਹੋ ਜਾਂਦੇ ਉੱਥੇ। ਤਿੰਨ ਪੁੱਤਰ ਆ, ਆਪਾਂ ਦੱਸਿਆ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਜਦੋਂ ਚਮਕੌਰ ਸਾਹਿਬ ਦੀ ਜੰਗ ਹੁੰਦੀ ਹੈ, ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਪਹਿਲੇ ਜਥੇ ਦੇ ਵਿੱਚ ਭਾਈ ਅਜਬ ਸਿੰਘ ਜੀ ਤੇ ਦੂਜੇ ਜਥੇ ਵਿੱਚ ਭਾਈ ਅਜੈਬ ਸਿੰਘ ਜੀ, ਜਿਹੜੇ ਭਾਈ ਅਨੇਕ ਸਿੰਘ ਸਨ, ਉਹ ਗਏ ਸਨ।
ਪਹਿਲੇ ਜਥੇ ਵਿੱਚ ਭਾਈ ਅਜਬ ਸਿੰਘ, ਇਹ ਵੀ ਭਾਈ ਮਨੀ ਸਿੰਘ ਜੀ ਦੇ ਸਪੁੱਤਰ ਆ। ਦੂਜੇ ਜਥੇ ਦੇ ਵਿੱਚ ਭਾਈ ਅਜੈਬ ਸਿੰਘ ਜੀ ਤੇ ਭਾਈ ਅਨਕ ਸਿੰਘ ਜੀ ਸਨ, ਉਹ ਗਏ ਸਨ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੇ ਜਥੇ ਵਿੱਚ ਭਾਈ ਦਾਨ ਸਿੰਘ ਗਏ। ਦਾਨ ਸਿੰਘ ਇਹ ਭਰਾ ਭਾਈ ਮਨੀ ਸਿੰਘ ਦਾ, ਭਤੀਜਾ ਤੇ ਭਰਾ ਇੱਕ ਹੀ ਜਥੇ ਵਿੱਚ ਜਾ ਰਹੇ ਆ। ਹੁਣ ਇਹ ਵੇਖੋ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਅਨਕ ਸਿੰਘ ਇਹ ਜਥੇ ਦੇ ਵਿੱਚ ਇੱਥੇ ਸ਼ਹੀਦ ਹੁੰਦੇ ਆ। ਕਿਲ੍ਹਾ ਅਨੰਦਪੁਰ ਸਾਹਿਬ ਦਾ ਛੱਡਣ ਤੱਕ ਤੇ ਚਮਕੌਰ ਦੀ ਗੜ੍ਹੀ ਤੱਕ ਭਾਈ ਮਨੀ ਸਿੰਘ ਜੀ ਦੇ ਪੰਜ ਪੁੱਤਰ ਸ਼ਹੀਦ ਹੋ ਚੁੱਕੇ ਹਨ। ਪੰਜ ਪੁੱਤਰ ਸ਼ਹੀਦ ਹੋਏ। ਛੇਵਾਂ ਕਿੱਥੇ ਹੋ ਗਿਆ ਜੀ? ਛੇਵਾਂ ਹੋ ਗਿਆ ਭਗਵਾਨ ਸਿੰਘ ਜੀ, ਫਤਿਹਗੜ੍ਹ ਸਾਹਿਬ 1700 ਈਸਵੀ ਦੇ ਵਿੱਚ। ਤੇ ਜਦੋਂ ਫਿਰ ਜ਼ਕਰੀਆ ਖਾਨ ਲੈ ਕੇ ਜਾਂਦੇ ਆ ਨਾ ਗ੍ਰਿਫਤਾਰ ਕਰਕੇ ਭਾਈ ਮਨੀ ਸਿੰਘ ਨੂੰ ਅੰਮ੍ਰਿਤਸਰ ਤੋਂ ਲਾਹੌਰ ਲੈ ਕੇ ਜਾਂਦੇ ਆ, 1734 ਦੇ ਵਿੱਚ ਨਖਾਸ ਚੌਂਕ ਦੇ ਵਿੱਚ ਸ਼ਹਾਦਤ ਹੁੰਦੀ ਆ। ਉਹਨਾਂ ਦੇ ਨਾਲ ਉੱਥੇ ਭਾਈ ਗੁਰਬਖਸ਼ ਸਿੰਘ, ਇਹ ਵੀ ਭਾਈ ਮਨੀ ਸਿੰਘ ਜੀ ਦੇ ਸਪੁੱਤਰ ਆ। ਭਾਈ ਚਿੱਤਰ ਸਿੰਘ ਜੀ, ਇਹ ਵੀ ਭਾਈ ਮਨੀ ਸਿੰਘ ਜੀ। ਇਹਨਾਂ ਦੋਨਾਂ ਦੀ ਵੀ ਸ਼ਹੀਦੀ ਉੱਥੇ ਨਖਾਸ ਚੌਂਕ ਦੇ ਵਿੱਚ ਭਾਈ ਮਨੀ ਸਿੰਘ ਜੀ ਦੇ ਸਾਹਮਣੇ ਹੁੰਦੀ ਹੈ। ਇਸ ਤਰ੍ਹਾਂ ਜਿਹੜਾ ਭਾਈ ਮਨੀ ਸਿੰਘ ਜੀ ਦਾ ਪਰਿਵਾਰ ਆ ਨਾ, ਉਹਨੇ ਇਸ ਤਰ੍ਹਾਂ ਦੀ ਸ਼ਹੀਦੀ ਪਾਈ ਹੈ। ਉਹਨਾਂ ਦੇ ਬਹੁਤ ਸਾਰੀ ਵੱਡੀ ਕੁਰਬਾਨੀ ਹੈ ਸਿੱਖ ਪੰਥ ਦੇ ਲਈ ਭਾਈ ਮਨੀ ਸਿੰਘ ਦੇ। ਫਿਰ ਉਹਨਾਂ ਦੇ ਗਾਂਹ ਭਤੀਜੇ, ਉਹਨਾਂ ਦੇ ਗਾਂਹ ਭਰਾ, ਹੋਰ ਉਹਨਾਂ ਦੇ ਸਕੇ ਸੰਬੰਧੀ। ਆਪਾਂ ਇਸ ਤਰ੍ਹਾਂ ਜਿਵੇਂ ਅੱਜ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਸਪੁੱਤਰਾਂ ਦਾ ਜ਼ਿਕਰ ਕੀਤਾ ਨਾ, ਸਪੁੱਤਰਾਂ ਦੀ ਸ਼ਹੀਦੀ ਬਾਰੇ ਦੱਸਿਆ ਨਾ, ਇਸੇ ਤਰ੍ਹਾਂ ਆਪਾਂ ਅਗਲੀ ਫਿਰ ਛੋਟੀ ਜਿਹੀ ਇੱਕ ਸ਼ਾਰਟਕਟ ਵੀਡੀਓ ਬਣਾਵਾਂਗੇ। ਉਹਦੇ 'ਚ ਦੱਸਾਂਗੇ ਉਹਨਾਂ ਦੇ ਭਰਾਵਾਂ ਬਾਰੇ, ਉਹਨਾਂ ਦੇ ਭਤੀਜਿਆਂ ਬਾਰੇ, ਉਹਨਾਂ ਦੇ ਹੋਰ ਵੱਡੇ ਵਡੇਰੇ ਕਿਸ ਤਰ੍ਹਾਂ ਸ਼ਹੀਦ ਹੋਏ ਆ। ਪਰ ਮੈਂ ਇੱਕ ਬੇਨਤੀ ਕਰਦਾ ਕਿ ਮੈਂ ਜਿੰਨਾ ਕੁ ਸਾਨੂੰ ਸਮਾਂ ਮਿਲਦਾ ਹੁੰਦਾ ਸੀ, ਪੱਕਾ ਆਪਦੇ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਬਣਾਉਂਦੇ ਹਾਂ ਮਿਹਨਤ ਕਰਕੇ। ਤੁਹਾਡੇ ਅੱਗੇ ਰਿਕਵੈਸਟ ਆ ਮੇਰੀ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਮੇਰਾ ਸਹਿਯੋਗ ਦਿਓ, ਆਪਾਂ ਗੁਰਬਾਣੀ ਤੇ ਇਤਿਹਾਸ ਦੀਆਂ ਵੀਡੀਓ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹਾਂਗੇ। ਇਤਿਹਾਸ ਬੋਲਦੇ ਸਮੇਂ ਹੋਈਆਂ ਗਲਤੀਆਂ ਦਾ ਖਿਮਾ ਦੇ ਜਾਚਕ ਆਂ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।